ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਰਨਤਾਰਨ ਜਿਮਨੀ ਚੋਣ ਦੇ ਵਿੱਚ ਜਿਹੜੀ ਧਰਾਤਲ ਦੀ ਰਿਪੋਰਟ ਆ, ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰਦੇ ਹਾਂ। ਜਿਹੜੀ ਜਿਹੜੀ ਲੜਾਈ ਰਹਿ ਗਈ ਹੈ ਜੀ, ਉਹ ਦੋ ਉਮੀਦਵਾਰਾਂ ਦੇ ਵਿੱਚ ਰਹਿ ਗਈ ਹੈ, ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਹਰਮੀਤ ਸਿੰਘ ਸੰਧੂ ਤੇ ਮਨਦੀਪ ਸਿੰਘ ਖਾਲਸਾ ਜੀ, ਜਿਹੜੇ ਸੰਦੀਪ ਸਿੰਘ ਸਨੀ ਦੇ ਭਰਾ ਹੈਗੇ ਨੇ, ਜਿਨ੍ਹਾਂ ਨੇ ਸੂਰੀ ਦਾ ਜਿਹੜਾ ਸੋਧਾ ਲਾਇਆ ਸੀਗਾ। ਇਹਨਾਂ ਦੇ ਵਿੱਚ ਜਿਹੜੀ ਬਾਕੀ ਜਿਹੜੇ ਤਿੰਨ ਕੈਂਡੀਡੇਟ ਨੇ ਕਾਂਗਰਸ ਦੇ ਜਾਂ ਸੁਖਬੀਰ ਸਿੰਘ ਅਕਾਲੀ ਦਲ ਦਾ ਤੇ ਜਾਂ ਭਾਜਪਾ ਦਾ, ਉਹਨਾਂ ਨੂੰ ਫਿਲਹਾਲ ਅੱਜ ਦੀ ਡੇਟ ਤੱਕ ਆਪਾਂ ਬਾਹਰ ਰੱਖਾਂਗੇ। ਇਹਦੇ ਵਿੱਚ ਕਾਂਗਰਸ ਥੋੜਾ ਬਹੁਤਾ ਹੁਣ ਕੁਝ ਕਰ ਸਕਦੀ ਆ। ਆਪਾਂ ਨੂੰ ਪਹਿਲਾਂ ਉਮੀਦ ਸੀ ਕਿ ਵੀ ਜਿਹੜਾ ਅਕਾਲੀ ਦਲ, ਸੁਖਬੀਰ ਸਿੰਘ ਦਾ ਅਕਾਲੀ ਦਲ ਆ, ਉਹ ਕੁਛ ਨਾ ਕੁਛ ਕਾਰਗੁਜ਼ਾਰੀ ਕਰ ਸਕਦਾ, ਪਰ ਜਿਹੜੀ ਅੱਜ ਦੀ ਗਰਾਊਂਡ ਰਿਪੋਰਟ ਆ, ਉਹਦੇ ਵਿੱਚ ਜਿਹੜਾ ਇਹ ਮਣਫੀ ਪਾਇਆ ਜਾ ਰਿਹਾ ਸੁਖਬੀਰ ਬਾਦਲ ਦਾ ਵੀ ਅਕਾਲੀ ਦਲ ਤੇ ਭਾਜਪਾ ਵੀ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਵਿੱਚ ਕੁਝ ਚੇਂਜਸ ਹੁੰਦੀਆਂ ਤਾਂ ਆਪਾਂ ਜ਼ਰੂਰ ਅਪਡੇਟ ਕਰਾਂਗੇ। ਜੇ ਕਾਂਗਰਸ ਆਉਂਦੀ ਆ ਵਾਪਸ, ਜਿੱਦਾਂ ਕਾਂਗਰਸ ਦਾ ਦਾਅਵਾ ਹੈਗਾ ਕਿ ਉਹਨਾਂ ਨੇ ਜਿਹੜੀ ਸਤਾਈ ਦੇ ਵਿੱਚ ਸਰਕਾਰ ਉਹਨਾਂ ਦੀ ਅਤੇ ਉਹਨਾਂ ਦਾ ਕੈਂਡੀਡੇਟ ਤਾਂ ਜ਼ਰੂਰ ਜਿੱਤੂਗਾ ਜਿੱਤੂਗਾ, ਪਰ ਇਸ ਵਕਤ ਜੋ ਗਰਾਊਂਡ ਦੀ ਰਿਪੋਰਟ ਹੈਗੀ ਹੈ, ਗਰਾਊਂਡ ਦੀ ਰਿਪੋਰਟ ਦੇ ਵਿੱਚ ਕਾਂਗਰਸ ਤੀਜੇ ਨੰਬਰ ਤੇ ਹੈਗੀ ਆ। ਆਪਾਂ ਤੀਜੇ ਨੰਬਰ ਤੇ ਕਾਂਗਰਸ ਨੂੰ ਮੰਨ ਸਕਦੇ ਹਾਂ। ਪਹਿਲੇ ਤੇ ਭਾਈ ਮਨਦੀਪ ਸਿੰਘ ਖਾਲਸਾ ਤੇ ਦੂਸਰੇ ਤੇ ਹਰਮੀਤ ਸਿੰਘ ਸੰਧੂ, ਜਿਨ੍ਹਾਂ ਦੀ ਆਪਸ 'ਚ ਬੜੀ ਜ਼ਿਆਦਾ ਵੱਡੀ ਟੱਕਰ ਹੋਣੀ ਹੈ, ਕਿਉਂਕਿ ਮਨਦੀਪ ਸਿੰਘ ਖਾਲਸਾ ਦੇ ਲਈ ਬੀਬੀ ਖਾਲੜਾ ਜੀ ਨੇ ਵੀ ਇੱਕ ਭਾਵੁਕ ਅਪੀਲ ਕੀਤੀ ਹੈ ਤੇ ਉਹਨਾਂ ਨੇ ਇਹ ਗੱਲ ਜ਼ਰੂਰ ਕਹੀ ਆ। ਬੀਬੀ ਖਾਲੜਾ ਜੀ ਨੇ ਜਿਹੜੀ ਲੜਾਈ ਆ, ਉਹ ਕਹਿੰਦੇ ਕਿ ਜਿਹੜੀ ਇਹ ਲੜਾਈ ਪੰਥ ਵਰਸਸ ਆਲ ਆ। ਉਹਨਾਂ ਦਾ, ਬੀਬੀ ਖਾਲੜਾ ਜੀ ਦਾ ਇਹ ਮੰਨਣਾ ਕਿ ਜਿਹੜੀਆਂ ਭਾਵੇਂ ਉਹ ਕੇਜਰੀਵਾਲ ਦੀ ਪਾਰਟੀ ਹੋਵੇ, ਭਾਵੇਂ ਉਹ ਸੁਖਬੀਰ ਬਾਦਲ ਦੀ ਪਾਰਟੀ ਹੋਵੇ, ਭਾਵੇਂ ਉਹ ਭਾਜਪਾ ਦੀ ਪਾਰਟੀ ਹੋਵੇ, ਭਾਵੇਂ ਉਹ ਕਾਂਗਰਸ ਹੋਵੇ, ਉਹ ਕਹਿੰਦੇ ਇਹਨਾਂ ਦੀ ਸਭ ਦੀ ਲੜਾਈ ਪੰਥ ਨਾਲ ਹੈ ਤੇ ਪੰਥ ਵਰਸਸ ਆਲ ਹੈਗਾ। ਤੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਗਿਆਰਾਂ ਨਵੰਬਰ ਨੂੰ ਇਸ ਦੇ ਸ਼ਾਇਦ ਨਤੀਜੇ ਆਉਣੇ ਹੈਗੇ ਆ ਤੇ ਆਪਾਂ ਉਦੋਂ ਤੱਕ ਜਿਹੜੀ ਆ ਜਿੰਨੀ ਵੀ ਡੇ ਬਾਈ ਡੇ ਜਿਹੜੀ ਚੇਂਜਸ ਹੋਊਗੀ ਧਰਾਤਲ ਤੇ, ਆਪਾਂ ਤੁਹਾਡੇ ਸਾਹਮਣੇ ਰੱਖਦੇ ਰਵਾਂਗੇ ਜੀ। ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਤੇ, ਤਦ ਤੱਕ ਰੱਬ ਰਾਖਾ।